Party, Aam Aadmi party, Aam Aadmi party, doctor Balvir Singh M L A Sahib.
ਜਿਹੜੇ ਪਿੰਡਾਂ 'ਚ ਕੀ ਪ੍ਰੋਗਰਾਮ ਸੀ ਅੱਜ?
ਦੇਖੋ, ਮਤਲਬ ਕਮਾਲ ਹੋ ਗਈ, ਜਿਹੜੇ ਘੱਗਰ ਪਾਰ ਦੇ ਪਿੰਡ ਹੈ ਉੱਥੇ ਨਾ ਹਜ਼ਾਰ ਬੰਦਾ ਇਕੱਠਾ ਹੋਇਆ ਸੀ ਅਰਨੋ ਦੇ ਵਿੱਚ ਜੀ। ਅਸੀਂ ਮੈਂ ਧਨੇਠੇ ਤੋਂ ਸ਼ੁਰੂ ਕੀਤਾ ਸੀਗਾ ਜੀ। ਇਹ ਮੇਰੀ ਤਕਰੀਬਨ ਨੌਵੀਂ ਦਸਵੀਂ ਮੀਟਿੰਗ ਹੈ ਜੀ ਇਹ। ਬਹੁਤ ਸਾਰੇ ਪਿੰਡਾਂ 'ਚ, ਬਾਦਸ਼ਾਹਪੁਰ, ਸ਼ੁਤਰਾਣਾ ਮੈਂ ਹੋ ਕੇ ਆਇਆ ਜੀ ਤੇ ਸਾਡਾ ਬੜਾ ਟਾਈਟ ਸ਼ਡਿਊਲ ਹੈ। ਹੁਣ ਵੀ ਮੇਰੀ ਅੱਜ ਤਿੰਨ ਮੀਟਿੰਗਾਂ ਮੇਰੀਆਂ ਅੱਜ ਹੋਰ ਹੈ ਜੀ ਤੇ ਬਹੁਤ ਅੱਛਾ ਰਿਸਪੌਂਸ ਹੈ। ਪੂਰੇ ਦਾ ਪੂਰਾ ਪਿੰਡ ਆਇਆ ਹੁੰਦਾ। ਅਰਨੋ ਦੇ ਵਿੱਚ ਤਾਂ ਕਮਾਲ ਹੀ ਹੋ ਗਈ ਜੀ। ਸਾਰੇ ਬਾਰਾਂ ਪਿੰਡਾਂ ਦੇ ਲੋਕ ਉੱਥੇ ਪਹੁੰਚੇ ਹੋਏ ਸੀਗੇ ਜੀ। ਹਜ਼ਾਰ ਤੋਂ ਵੱਧ ਲੋਕ ਸੀਗੇ, ਹਜ਼ਾਰ ਪੰਦਰਾਂ ਸੌ ਲੋਕ ਉੱਥੇ ਸੀ।
ਮਹਾਰਾਣੀ ਸਾਹਿਬ ਦਾ, ਗਾਂਧੀ ਸਾਹਿਬ ਦਾ ਕਿਵੇਂ ਆਧਾਰ ਹੈਗਾ ਹਲਕੇ ਸਤਰਾਣੇ ਦਾ?
ਦੇਖੋ, ਪ- ਪ੍ਰਨੀਤ ਕੌਰ ਜੀ ਨੂੰ ਪਿੰਡਾਂ 'ਚ ਤਾਂ ਲੋਕ ਵੜਨ ਨਹੀਂ ਦੇ ਰਹੇ ਜੀ। ਉਹਨਾਂ ਨੂੰ ਪਿੰਡਾਂ 'ਚ ਕੋਈ ਬੂਥ ਨਹੀਂ ਲੱਗਣ ਦੇਣਾ ਲੋਕਾਂ ਨੇ ਉਹਨਾਂ ਦਾ। ਉਹ ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ ਔਰ ਉਹ ਬੀਜੇਪੀ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਤੇ ਮੋਦੀ ਜੀ ਆ ਰਹੇ ਆ, ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਆ। ਕੋਈ ਹੈ ਜੀ ਕਾਨੂੰਨ, ਮੈਨੂੰ ਦੱਸ, ਕੋਈ ਦੱਸ ਸਕਦਾ ਵੀ ਕੋਈ ਕਾਨੂੰਨ ਹੈ ਵੀ ਸੜਕ ਦੇ ਉੱਤੇ ਕਿੱਲਾਂ ਕੱਢ ਦਿਓ, ਬੈਰੀਅਰ ਲਾ ਦਿਓ? ਕਿਸਾਨ ਕਿਉਂ ਨਹੀਂ ਜਾ ਸਕਦੇ? ਇਸ ਦੇਸ਼ ਦੇ ਵਸਨੀਕ ਨਹੀਂ ਹੈ ਜੀ ਉਹ? ਕਿਹੜੇ ਕਾਨੂੰਨ ਨਾਲ ਰੋਕਦੇ ਆ? ਅਸੀਂ ਜਾ ਕੇ ਉਹਨਾਂ ਨੂੰ ਪੁੱਛਾਂਗੇ ਜੀ ਪਾਰਲੀਮੈਂਟ ਦੇ ਵਿੱਚ। ਔਰ ਸਾਡੀ ਸਰਕਾਰ ਬਣਨ ਜਾ ਰਹੀ ਹੈ, ਕਿਸਾਨ ਵੀ ਜਾਣਗੇ, ਜਿਹੜੀਆਂ ਔਰਤਾਂ ਤੇ ਜ਼ਬਰ ਜ਼ੁਲਮ ਹੋਇਆ ਉਹਨਾਂ ਨੂੰ ਵੀ ਇਨਸਾਫ ਮਿਲੇਗਾ।
ਹਲਕੇ ਸਤਰਾਣੇ ਵਾਸਤੇ ਕੋਈ ਵੱਡਾ ਪ੍ਰੋਜੈਕਟ?
ਬਿਲਕੁਲ ਜੀ, ਬਹੁਤ ਬਹੁਤ ਸਾਰੇ ਵੱਡੇ ਪ੍ਰੋਜੈਕਟ ਆ ਜੀ। ਇੱਥੇ ਕਾਲਜ ਦੇਣਾ, ਘੱਗਰ ਦੀ ਸਮੱਸਿਆ ਦਾ ਹੱਲ ਕਰਨਾ, ਸੜਕਾਂ ਸਾਰੀਆਂ ਟੁੱਟੀਆਂ ਹੋਈਆਂ, ਬਾਰਾਂ ਹਜ਼ਾਰ ਕਰੋੜ ਰੁਪਈਆ ਲੈ ਕੇ ਆਉਣਾ, ਸਾਰੀਆਂ ਸੜਕਾਂ ਬਣਾਉਣੀਆਂ, ਹਸਪੀਟਲ ਵਧੀਆ, ਕਾਲਜ ਵਧੀਆ ਦੇਣਾ ਜੀ। ਬਹੁਤ ਵਧੀਆ ਸਿਹਤ, ਸਿੱਖਿਆ ਤੇ ਰੁਜ਼ਗਾਰ ਸਾਡਾ ਮੇਨ ਥਰਸਟ ਹੈ ਜੀ। ਐਗਰੋ ਬੇਸਡ ਇੰਡਸਟਰੀਜ਼ ਲੈ ਕੇ ਆਵਾਂਗੇ, ਨਵੀਂ ਇੰਡਸਟਰੀ ਲੈ ਕੇ ਆਵਾਂਗੇ। ਇਹ ਸਾਰੇ ਕੰਮ ਕਰਨੇ ਆ ਜੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ।
ਮੋਦੀ ਸਾਹਿਬ ਦੇ ਫੇਰੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੋਦੀ ਸਾਹਿਬ ਆ ਰਹੇ ਆ ਜੀ ਸਾਡੇ, ਅਸੀਂ ਪੰਜਾਬ ਦੇ ਖੁੱਲੇ ਦਿਲ ਵਾਲੇ ਬੰਦੇ ਆ, ਅਸੀਂ ਸਵਾਗਤ ਕਰਦੇ ਹਾਂ ਖੁੱਲੀਆਂ ਬਾਹਾਂ ਦੇ ਨਾਲ। ਮੋਦੀ ਜੀ ਆਣ, ਲੇਕਿਨ ਦੱਸਣ ਉਹਨਾਂ ਨੇ ਕਿਹੜੇ ਕਾਨੂੰਨ ਦੇ ਤਹਿਤ ਕਿੱਲਾਂ ਕੱਢੀਆਂ, ਕਿਹੜੇ ਕਾਨੂੰਨ ਦੇ ਤਹਿਤ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਦੇ ਆ, ਸਾਡੀਆਂ ਧੀਆਂ ਉੱਥੇ ਪ੍ਰੋਟੈਸਟ ਕਿਉਂ ਨਹੀਂ ਕਰ ਸਕਦੀਆਂ, ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ ਪਿਛਲੇ ਦਸ ਸਾਲ ਦੇ ਵਿੱਚ, ਕਿਹੜਾ ਵੱਡਾ ਸਾਨੂੰ ਕੋਈ ਸਾਨੂੰ ਕੋਈ ਐਗਰੋ ਬੇਸਡ ਇੰਡਸਟਰੀ ਦਿੱਤੀ ਆ ਉਹਨਾਂ ਨੇ, ਕੀ ਦਿੱਤਾ ਜੀ ਪੰਜਾਬ ਨੂੰ ਉਹਨਾਂ ਨੇ, ਸਾਨੂੰ ਦੱਸਣ ਦੀ ਕਿਰਪਾਲਤਾ ਕਰਨ। ਸਾਡੇ ਬੱਚਿਆਂ ਨੂੰ ਜਿਹੜੀ ਇੱਕੋ ਜੌਬ ਮਿਲਦੀ ਸੀ ਫੌਜ ਦੇ ਵਿੱਚ, ਉਹਨੂੰ ਅਗਨੀਵੀਰ ਬਣਾ ਦਿੱਤਾ ਜੀ ਉਹਨਾਂ ਨੇ। ਚਾਰ ਸਾਲ ਬਾਅਦ ਸਾਡੇ ਬਹੁਤ ਸਾਰੇ ਅਗਨੀਵੀਰ ਸ਼ਹੀਦ ਹੋ ਚੁੱਕੇ ਆ ਜੀ, ਉਹਨਾਂ ਨੂੰ ਕੁਝ ਨਹੀਂ ਦਿੰਦੇ ਇਹ। ਮਾਨ ਸਾਹਿਬ ਜਾ ਕੇ ਸਨਮਾਨ ਰਾਸ਼ੀ ਦਿੰਦੇ ਆ ਕਰੋੜ ਦੀ, ਮਾਨ ਸਾਹਿਬ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਬਾਂਹ ਫੜਦੇ ਆ, ਉਹਨਾਂ ਨੂੰ ਨੌਕਰੀ ਵੀ ਦਿੰਦੇ ਆ। ਮੋਦੀ ਜੀ ਨੇ ਜਿਹੜਾ ਹੈਗਾ, ਉਹਨਾਂ ਨੇ ਸਿਰਫ ਤੇ ਸਿਰਫ ਜਿਹੜੇ ਵੱਡੇ ਅਮੀਰ ਲੋਕ ਆ, ਕਾਰਪੋਰੇਟ ਆ, ਥੋੜੇ ਚੁਣੇ ਹੋਏ ਵੀਹ ਪੱਚੀ ਲੋਕ, ਉਹਨਾਂ ਵਾਸਤੇ ਕੰਮ ਕਰ ਰਹੇ ਆ। ਉਹ ਆਮ ਜਨਤਾ ਵਾਸਤੇ, ਆਮ ਜਨਤਾ ਦੇ ਤਾਂ ਉਹਨਾਂ ਨੇ ਚੱਪਲਾਂ ਤੇ ਟੈਕਸ ਲਾਇਆ ਹੋਇਆ ਜੀ ਬਾਰਾਂ ਪਰਸੈਂਟ, ਜਿਹੜੇ ਜੁੱਤਿਆਂ ਤੇ ਟੈਕਸ ਲਾਏ ਹੋਏ ਜੀ ਉਹਨਾਂ ਨੇ, ਢਾਬੇ ਤੇ ਪਰੌਂਠੇ ਦੇ ਉੱਤੇ, ਚਾਹ ਦੇ ਕੱਪ ਦੇ ਉੱਤੇ ਟੈਕਸ ਲਾਏ ਹੋਏ ਆ ਜੀ। ਇਹ ਸਾਰੇ ਟੈਕਸ ਖਤਮ ਕਰਾਂਗੇ ਅਸੀਂ, ਲੋਕਾਂ ਨੂੰ ਮੁਕਤ ਕਰਾਂਗੇ ਇਹਨਾਂ ਨੂੰ ਤੇ ਜਿਹੜੇ ਵ- ਅਮੀਰ ਲੋਕਾਂ ਦੇ ਟੈਕਸ ਲੱਗਣਗੇ ਜੀ। ਚਲਿਏ।
ਹਲਕੇ ਸਤਰਾਣੇ ਦੇ ਜਿਹੜੇ ਵੋਟਰਾਂ ਨਾਲ ਸਪੋਰਟ ਕੀਤੀ ਹੈ?
ਅਹ ਮੈਂ ਕਿਹਾ ਜੀ, ਇਹ ਪੂਰੇ ਹਲਕੇ ਸ਼ੁਤਰਾਣੇ ਦੇ ਵੋਟਰਾਂ ਦਾ ਮੈਂ ਧੰਨਵਾਦ। ਜਿੱਥੇ ਡਾਕਟਰ ਸਾਹਿਬ ਜਾ ਰਹੇ ਨੇ, ਲੋਕ ਫੁੱਲਾਂ ਦੀ ਵਰਖਾ ਕਰ ਰਹੇ ਨੇ, ਇੰਨਾ ਪਿਆਰ, ਇੰਨਾ ਸਤਿਕਾਰ ਦੇ ਰਹੇ ਨੇ। ਮੈਨੂੰ ਲੱਗਦਾ ਹੈ ਕਿ ਮੇਰਾ ਰਿਕਾਰਡ ਡਾਕਟਰ ਬਲਵੀਰ ਜੀ ਤੋੜਨ ਜਾ ਰਹੇ ਨੇ। ਮੈਨੂੰ ਹਲਕੇ ਦੇ ਲੋਕਾਂ ਨੇ ਬਵੰਜਾ ਹਜ਼ਾਰ ਵੋਟ ਦੇ ਨਾਲ ਜਿਤਾਇਆ ਸੀਗਾ। ਮੈਨੂੰ ਲੱਗਦਾ ਕਿ ਲੋਕ ਇਸ ਵਾਰ ਡਬਲ ਕਰਨਗੇ ਔਰ ਅੱਜ ਤੋਂ ਦਾ ਤੁਸੀਂ ਉਤਸ਼ਾਹ ਦੇਖ ਲਿਆ ਹੋਣਾ, ਜਿੱਥੇ ਵੀ ਜਿੱਥੇ ਵੀ ਜਾਂਦੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰੋਗਰਾਮ ਹੋ ਰਹੇ ਨੇ। ਹੋਰ ਜਿੱਥੇ ਅੱਗੇ ਹੁਣ ਪ੍ਰੋਗਰਾਮ ਹੋ ਰਿਹਾ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਬੈਠੇ ਨੇ। ਇੱਥੇ ਕਿੰਨੇ ਅ, ਲੋਕ ਸੀਗੇ ਜੀ? ਇੱਕ ਸ਼ਹਿਰ ਦੇ ਵਿੱਚ ਇੱਕ ਅ, ਛੋਟੀ ਜਿਹੀ ਮੀਟਿੰਗ ਨੂੰ ਜਿਹੜੀ ਆ ਰੈਲੀ ਦਾ ਰੂਪ ਲੋਕ ਬਣਾ ਦਿੰਦੇ ਨੇ। ਇਹ ਮਾਨ ਸਾਹਿਬ ਦੇ ਕੰਮਾਂ ਨੂੰ ਲੋਕ ਪਿਆਰ ਕਰਦੇ ਨੇ, ਮਾਨ ਸਾਹਿਬ ਨੂੰ ਚਾਹੁੰਦੇ ਨੇ, ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਲੋਕ ਮੋਹਰ ਲਾ ਰਹੇ ਨੇ।
Sir, victory. Yes sir, please. Wait sir. ਫਿਰ ਵੀ ਢੱਕ ਲਿਆ।
ਥੋੜਾ ਪਿੱਛੇ ਰਹਿ ਜਾ ਮੜਦਾ।
ਦੋ ਨੇ, ਦੋ ਨੇ।